ਹਾਂਜੀ, ਮਹਾਰਾਜ ਟਾਈਮ ਨਾਲ ਹੀ ਪਹੁੰਚ ਗਏ। ਬਹੁਤ ਜ਼ਿਆਦਾ ਅੱਗ।
ਚਲੋ ਸਰ ਗਿਆ।
ਠੀਕ ਹੈ ਜੀ। ਹੈਲੋ, ਓਕੇ, ਹੁਣ ਤਾਂ ਬੰਦ ਕਰਾ ਦੇ, ਬੰਦ ਕਰਾ ਦੇ। ਠੀਕ ਹੈ ਜਨਾਬ।
ਭਾਜੀ, ਕਿੱਦਾਂ ਹੋਇਆ ਜੀ ਇਹ?
ਇਹ ਸਾਰਾ ਆਪਣੇ ਇੱਥੇ ਬਿਜਲੀ ਵਾਲੇ ਆਏ ਸੀ, ਮਹਿਕਮੇ ਵਾਲੇ। ਉਹ ਕਿਤੇ ਦਰਖਤ ਵੱਢਦੇ ਸੀਗੇ, ਇੱਥੇ ਲੱਗਾ ਟੱਕ ਲੱਗਾ ਸੀਗਾ, ਉਹ ਦਰਖਤ ਵੱਡੇ ਵੱਢ ਨਹੀਂ ਹੋਏ ਉਹਨਾਂ ਕੋਲੋਂ, ਉਹ ਤਾਰਾਂ ਦੇ ਉੱਪਰ ਡਿੱਗ ਪਿਆ ਜੀ। ਤਾਰਾਂ ਤੇ ਡਿੱਗਣਾ ਤਾਰ ਟੁੱਟ ਗਈ, ਉਹ ਅੱਗ ਥੱਲੇ ਅੱਗ ਲੱਗ ਗਈ ਸਰ।
ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ?
ਹਾਂਜੀ ਹਾਂਜੀ, ਮੌਕੇ ਤੇ ਆ ਗਏ ਜੀ।
ਹਾਂ, ਪਤਾ ਲੱਗਾ ਵੀ ਇਹ ਅਗਰ ਫਾਇਰ ਬ੍ਰਿਗੇਡ ਮੌਕੇ ਤੇ ਨਾ ਪਹੁੰਚਦੀ ਤਾਂ ਬਹੁਤ ਭਾਰੀ ਨੁਕਸਾਨ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਹੋ ਸਕਦਾ ਆਲੇ ਦੁਆਲੇ ਵੀ ਜੇ ਜਾਨੀ ਨੁਕਸਾਨ ਹੋਣਾ ਜੀ। ਹਾਂਜੀ ਹਾਂਜੀ, ਇਹਨਾਂ ਨੂੰ ਫੋਨ ਕੀਤਾ, ਵਿਚਾਰੇ ਉਸੇ ਟਾਈਮ ਹੀ ਆ ਗਏ ਜੀ।
ਫਾਇਰ ਬ੍ਰਿਗੇਡ ਨੇ ਬਚਾਤੀ ਜਿਹੜੀ।
ਜੀ ਸਰ, ਜੀ ਸਰ।
ਹਾਂਜੀ ਸਰ, ਕਿੱਦਾਂ ਇਤਲਾਹ ਮਿਲੀ?
ਸਰ, ਸਾਨੂੰ ਫੋਨ ਆਇਆ ਵੀ ਟੰਡਾ ਰੋਡ ਤੇ ਅੱਗ ਲੱਗ ਗਈ ਹੈ ਤੇ ਇਹ ਅੱਗ ਬਹੁਤ ਜ਼ਿਆਦਾ ਗੋਦਾਮ 'ਚ, ਤੇ ਅਸੀਂ ਇਹ, ਟੈਲੀਫੋਨ ਸੁਣਦੇ ਹੀ ਨਾਲੇ ਇੱਕ ਵੀਹ ਤੇ ਫੋਨ ਆਇਆ, ਨੱਠ ਕੇ ਆ ਗਏ ਤੇ ਅੱਗ ਤੇ ਕਾਬੂ ਪਾ ਲਿਆ। ਤੇ ਜੇ ਨਾ ਆਉਂਦੇ ਟਾਈਮ ਸਿਰ ਤਾਂ ਬਹੁਤ ਵੱਡਾ ਹਾਦਸਾ ਹੋ ਜਾਣਾ ਸੀਗਾ।
ਅੱਗ ਲੱਗਣ ਦਾ ਕਾਰਨ ਕੀ ਦੱਸਿਆ?
ਸਰ, ਤਾਰਾਂ ਦੀ ਸਪਾਰਕਿੰਗ ਨਾਲ ਹੋਈ ਅੱਗ, ਇਹ ਦਰਖਤ ਨੂੰ ਪਈ ਤੇ ਇਹਨਾਂ ਦੇ ਕਾਫੀ ਨੁਕਸਾਨ ਹੋਣਾ ਸੀ, ਬਚਾਅ ਹੋ ਗਿਆ। ਵੈਸੇ ਜੇ ਅਸੀਂ ਟਾਈਮ ਸਿਰ ਨਾ ਪਹੁੰਚਦੇ ਤਾਂ ਬਹੁਤ ਵੱਡਾ ਹਾਦਸਾ ਹੋ ਜਾਣਾ ਸੀਗਾ। ਸਾਡੇ ਟੀਮ ਨੇ ਆ ਕੇ ਬਹੁਤ ਵਧੀਆ ਕੰਮ ਕਰਤਾ, ਅੱਗ ਤੇ ਕਾਬੂ ਪਾ ਲਿਆ।
ਤੇ ਹੁਣ ਅੱਗ ਕਾਬੂ ਪਾ ਲਈ?
ਹਾਂਜੀ, ਅੱਗ ਕਾਬੂ ਬਿਲਕੁਲ ਠੀਕ ਹੈ।
ਮੌਕੇ ਤੇ ਦੋ ਫਾਇਰ ਟੈਂਡਰ ਅਸੀਂ ਲਏ। ਹਾਂਜੀ।